ਨੇ ਇੰਨੀ ਸ਼ਿੱਦਤ ਨਾਲ, ਇੰਨੀ ਮੁਹੱਬਤ ਨਾਲ ਸਾਨੂੰ welcome ਕੀਤਾ, ਖੈਰ ਮਕਦਮ ਕੀਤਾ ਕਿ ਦਿਲ ਖੁਸ਼ ਹੋ ਜਾਂਦਾ ਹੈ। ਵੀਰੋ, ਇਹ ਧਰਤੀ, ਇਹ ਧਰਤੀ ਇਨਕਲਾਬੀ ਲੋਕਾਂ ਦੀ ਧਰਤੀ ਹੈ। ਇਹ ਧਰਤੀ ਗੁਰੂ ਸਾਹਿਬ ਦੇ ਛੋਟੇ ਸਾਹਿਬਜ਼ਾਦਿਆਂ ਦੀ ਜਦੋਂ ਨੀਹਾਂ ਦੇ ਵਿੱਚ ਚਿਣਵਾਈ ਹੋ ਰਹੀ ਸੀ, ਉਹਦੇ ਉਸ ਜ਼ੁਲਮ ਦੇ ਵਿਰੁੱਧ ਹਾ ਦਾ ਨਾਰਾ ਮਾਰਨ ਵਾਲੇ ਲੋਕਾਂ ਦੀ ਧਰਤੀ ਹੈ। ਸੋ ਵੀਰੋ, ਜਦੋਂ ਮਲੇਰਕੋਟਲੇ ਵਾਲੇ ਖੜ ਗਏ ਕਿਸੇ ਇੱਕ ਪਾਸੇ ਤਾਂ ਸਮਝ ਲਓ ਖੜ ਗਏ। ਸੋ ਜਿੰਨੀ ਵਾਰੀ ਦੋ ਹਜ਼ਾਰ ਚੌਦਾਂ ਤੋਂ ਲੱਗਿਆ ਮੈਂ, ਆ ਨਾਲ ਹੀ ਕਾਲਜ ਹੈ, ਸਭ ਤੋਂ ਪਹਿਲੀ ਟਰਾਫੀ ਵੀ ਇੱਥੋਂ ਹੀ ਜਿੱਤੀ ਸੀ। ਉਹ ਤੋਂ ਬਾਅਦ ਮਲੇਰਕੋਟਲੇ ਵਾਲੇ ਟਰਾਫੀਆਂ ਹੀ ਵੰਡੀ ਜਾਂਦੇ ਆ, ਕਦੇ ਐਮਪੀ ਬਣਾ ਦਿੰਦੇ ਆ, ਕਦੇ ਐਮਐਲਏ ਬਣਾ ਦਿੰਦੇ ਆ, ਫੇਰ ਐਮਪੀ ਬਣਾ ਦਿੰਦੇ ਆ, ਫੇਰ ਐਮਐਲਏ ਬਣਾ ਦਿੰਦੇ ਆ। ਤੁਹਾਡਾ ਦੇਣਾ ਕੋਈ ਨਹੀਂ ਦੇ ਸਕਦਾ ਨਾਲ। ਬਹੁਤ ਕਮਾਲ। ਹੁਣ ਵੀ ਦੇਸ਼ ਦੇ ਵਿੱਚ ਦੋ ਰਾਉਂਡ ਹੋ ਗਏ, ਤਿੰਨ ਹੋਣਾ ਨੇ। ਵੀਰੋ, ਮੋਦੀ ਦੇ ਭਾਸ਼ਣਾਂ ਤੋਂ ਪਤਾ ਲੱਗ ਗਿਆ ਕਿ ਉਹ ਹਾਰ ਰਹੇ ਨੇ। ਪੂਰੇ ਦੇਸ਼ ਦੇ ਵਿੱਚ ਲੋਕਾਂ ਨੂੰ ਪਤਾ ਲੱਗ ਗਿਆ ਕਿ ਨਫ਼ਰਤੀ ਰਾਜਨੀਤੀ ਕਰਦਾ ਇਹ, ਇੱਕ ਸਮਾਜ ਨੂੰ ਦੂਜੇ ਸਮਾਜ ਨਾਲ ਲੜਾਉਂਦਾ ਹੈ। ਦਸ ਸਾਲਾਂ ਬਾਅਦ ਵੀ ਮੈਂ ਦੋ ਸਾਲਾਂ, ਸਵਾ ਦੋ ਸਾਲ ਦੇ ਕੰਮਾਂ ਤੇ ਵੋਟਾਂ ਮੰਗੀ ਜਾਂਦਾ ਕਿ ਮੈਂ ਸਕੂਲ ਬਣਾਤੇ, ਮੈਂ ਹਸਪਤਾਲ ਬਣਾਤੇ, ਮੈਂ ਬਿਜਲੀ ਫ੍ਰੀ ਕਰਤੀ, ਮੈਂ ਇੱਕ ਕਰੋੜ ਰੁਪਇਆ ਸ਼ਹੀਦਾਂ ਨੂੰ ਸਨਮਾਨ ਰਾਸ਼ੀ ਦੇਣਾ, ਰਾਸ਼ਨ ਘਰ ਘਰ ਪਹੁੰਚਾਊਂਗਾ। ਮੈਂ ਸਿਰਫ ਦੋ ਸਾਲਾਂ ਦੇ ਕੰਮਾਂ ਤੇ, ਕੇਜਰੀਵਾਲ ਦੇ ਅੱਠ ਸਾਲ ਹੋ ਗਏ। ਦਸ ਸਾਲਾਂ ਬਾਅਦ ਵੀ ਜੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਮੰਗਲ ਸੂਤਰਾਂ ਦੇ ਨਾਂ ਤੇ ਲੋਕਾਂ ਨੂੰ ਡਰਾ ਕੇ ਵੋਟਾਂ ਮੰਗਣੀਆਂ ਪੈ ਰਹੀਆਂ, ਸ਼ਰਮ ਦੀ ਗੱਲ ਹੈ, ਬਹੁਤ ਸ਼ਰਮ ਦੀ ਗੱਲ ਹੈ।
ਵੀਰੋ, ਹਿੰਦੀ ਦੇ ਵਿੱਚ ਹਿੰਦੀ ਦੇ ਵਿੱਚ ਡੇਢ ਲੱਖ ਲਫ਼- ਲਫ਼ਜ਼ ਹੈ, ਮੌਲਿਕ ਹੈ, ਜੋ ਆਰਗੈਨਿਕ ਹੈ। ਫਿਰ ਭਾਸ਼ਾ ਜਿਹੜੀ ਹੈ ਉਹ ਇਧਰੋਂ ਉਧਰੋਂ ਅਡਾਪਟ ਕਰਦੀ ਹੁੰਦੀ ਹੈ ਲਫ਼ਜ਼। ਹਿੰਦੀ ਨੇ ਵੀ ਫਾਰਸੀ ਚੋਂ, ਸੰਸਕ੍ਰਿਤ ਚੋਂ, ਹੋਰ ਭਾਸ਼ਾਵਾਂ ਚੋਂ ਲਫ਼ਜ਼ ਅਡਾਪਟ ਕੀਤੇ ਹੋਏ ਆ। ਛੇ ਲੱਖ ਲਫ਼- ਲਫ਼ਜ਼ ਹੈ, ਛੇ ਲੱਖ, ਛੇ ਲੱਖ ਵਰਡਸ, ਛੇ ਲੱਖ ਲਫ਼ਜ਼ ਹੈ ਹਿੰਦੀ ਚ। ਪਰ ਮੋਦੀ ਨੂੰ ਸਿਰਫ ਦਸ ਜਾਂ ਬਾਰਾਂ ਆਉਂਦੇ ਆ ਬਸ। ਉਹ ਦਸ ਬਾਰਾਂ ਹੀ ਬੋਲਦਾ ਹੈ। ਉਹ ਵੀ ਮੈਂ ਦੱਸ ਦਿੰਦਾ ਕਿਹੜੇ ਕਿਹੜੇ ਉਹ ਬੋਲਦਾ ਹੈ, ਸ਼ਮਸ਼ਾਨ, ਕਬਰਸਤਾਨ, ਹਿੰਦੂ, ਮੁਸਲਮਾਨ, ਪਾਕਿਸਤਾਨ, ਮੰਗਲ ਸੂਤਰ, ਗਾਏ, ਭੈਂਸ, ਬੱਕਰੀ, ਬਾਸ। ਉਹ ਕਦੇ ਸਿੱਖਿਆ, ਰੋਜ਼ਗਾਰ, ਸਿੱਖਿਆ, ਰੋਜ਼ਗਾਰ, ਸਿਹਤ, ਦੇਸ਼ ਕੀ ਤਰੱਕੀ, ਕਦੇ ਕਦੇ ਉਹ ਇਹੋ ਜਿਹੀ ਗੱਲਾਂ ਵੀ ਬੋਲ ਦਿਆ ਕਰ, ਨਹੀਂ ਬੋਲੀਆਂ, ਕਿਉਂਕਿ ਇੱਕ ਸਮਾਜ ਨੂੰ ਦੂਜੇ ਨਾਲ ਲੜਾਉਂਦਾ ਹੈ ਇਹ ਬਸ। ਪਰ ਆਪਾਂ ਇਹ ਪੰਜਾਬ ਦੇ ਵਿੱਚ ਵੀ ਕੋਸ਼ਿਸ਼ ਕਰ ਰਹੇ ਨੇ। ਮੈਂ ਕਹਤਾ ਇਹਨਾਂ ਨੂੰ, ਮੈਂ ਕਿਹਾ ਗੱਲ ਸੁਣ ਲਓ, ਪੰਜਾਬ ਦੇ ਵਿੱਚ ਏਦਾਂ ਦੀ ਕੋਸ਼ਿਸ਼ ਨਹੀਂ ਕਰ ਸਕਦੇ ਤੁਸੀਂ ਕਿ ਇੱਕ ਸਮਾਜ ਨੂੰ ਦੂਜੇ ਨਾਲ, ਦੂਜੇ ਸਮਾਜ ਨਾਲ ਲੜਾਉਂਗੇ। ਪੰਜਾਬ ਦੀ ਧਰਤੀ ਇੰਨੀ ਉਪਜਾਊ ਹੈ, ਜਿਹੜਾ ਵੀ ਬੀਜ ਬੀਜ ਦੋਗੇ ਉੱਗ ਜਾਂਦਾ, ਪਰ ਨਫ਼ਰਤ ਦਾ ਬੀਜ ਨਹੀਂ ਉੱਗਦਾ ਇੱਥੇ। ਇੱਥੇ ਕਦੇ ਨਫ਼ਰਤ ਦਾ, ਮੈਂ ਇਹ ਗੱਲ ਈਦ ਤੇ ਕਹਿ ਕੇ ਗਿਆ ਸੀ। ਵੀਰੋ, ਉਹ ਮੈਂ ਇਹਨਾਂ ਨੂੰ ਕਹਿਤਾ, ਮੈਂ ਕਿਹਾ ਸੁਨੇਹਾ ਲਾ ਦਿਓ ਕਿ ਅਸੀਂ ਆਪਣੀਆਂ ਈਦਾਂ, ਅਸੀਂ ਆਪਣੀਆਂ ਸੰਗਰਾਂਦਾਂ, ਅਸੀਂ ਆਪਣੀਆਂ ਰਾਮਨੌਮੀਆਂ, ਅਸੀਂ ਆਪਣੀਆਂ ਕ੍ਰਿਸਮਸ ਡੇ, ਅਸੀਂ ਆਪਣੀਆਂ ਗੁਰਪੁਰਬ, ਅਸੀਂ ਆਪਣੀਆਂ ਹਨੂਮਾਨ ਜਯੰਤੀਆਂ ਸਾਰੇ ਇਕੱਠੇ ਮਨਾਉਂਦੇ ਹਾਂ ਵੀਰੋ, ਇਕੱਠੇ ਮਨਾਉਂਦੇ ਹਾਂ। ਸਾਡੇ 'ਚ ਫਰਕ ਹੋਣ ਦੀ ਕੋਸ਼ਿਸ਼ ਨਹੀਂ। ਵੀਰੋ, ਮੀਤ ਨੂੰ ਵੋਟਾਂ ਪਾਉਂਗੇ ਜਦੋਂ, ਸਾਰੇ ਇਕੱਠੇ ਹੋ ਕੇ ਇਸ ਗੱਲ ਤੇ ਵੋਟਾਂ ਪਾਓ ਕਿ ਅਸੀਂ ਪੰਜਾਬ ਵਾਲੇ ਨਫ਼ਰਤ ਦੀ ਰਾਜਨੀਤੀ ਨੂੰ ਬਿਲਕੁਲ ਵੀ ਅਸੀਂ ਪਸੰਦ ਨਹੀਂ ਕਰਦੇ। ਇਸ ਕਰਕੇ ਧਰਮ ਤੇ ਜਾਤੀ ਵਾਲਿਆਂ ਨੂੰ ਇੱਥੋਂ ਬਾਹਰ ਦਾ ਰਸਤਾ ਦਿਖਾ ਦਿਓ, ਆਹ ਗੱਲ ਕਹਿਣਾ ਹੈ। ਸੋ ਵੀਰੋ, ਮੇਰੇ ਮਲੇਰਕੋਟਲੇ ਤੋਂ, ਮੈਂ ਕਾਲਜ ਤੋਂ ਬਹੁਤ, ਜਦੋਂ ਮੁਹੰਮਦ ਰਫੀ ਸਾਹਿਬ ਇੱਥੇ ਪ੍ਰੋਫੈਸਰ ਸੀ, ਪ੍ਰੋਫੈਸਰ ਅਮਰ ਸਿੰਘ ਇੱਥੇ, ਅਮਰ ਸਿੰਘ ਅਮਰ ਪ੍ਰਿੰਸੀਪਲ ਸੀ, ਸ਼ਮੀਮ ਇਕਬਾਲ ਉਹਦੀ ਫੌਤ ਹੋ ਗਿਆ, ਬੜਾ ਵਧੀਆ ਗਜ਼ਲ ਗਾਉਂਦਾ ਸੀ ਸ਼ਮੀਮ। ਬਹੁਤ ਸਾਰੇ ਮੁੰਡੇ ਮੇਰੇ ਨਾਲ ਮਲੇਰਕੋਟਲੇ ਦੇ ਜਿਹੜੇ ਨੇ ਉਹ ਕੰਮ ਕਰਦੇ ਰਹੇ ਆ। ਅੱਜ ਵੀ ਜਮੀਲੂ ਜੀ ਬੈਠੇ ਆ, ਅੱਜ ਵੀ ਜਦੋਂ ਮਲੇਰਕੋਟਲੇ ਵੱਲ ਕੋਈ ਵੀ ਕੰਮ ਕਰਨਾ ਹੋਵੇ, ਤਿੱਗਣਾ ਚੌਗਣਾ ਰਾਤ ਦੇ ਇੰਨੇ ਹਨੇਰੇ 'ਚ ਇੰਨੇ ਜ਼ਿਆਦਾ ਲੋਕ ਅੱਜ ਲੀਡਰ ਨੂੰ ਸੁਣਨ ਆਉਂਦਾ ਕੋਈ? ਉਹ ਸੁਖਬੀਰ ਬਾਦਲ ਨੂੰ ਕੋਈ ਦਿਨੇ ਦੁਪਹਿਰੇ ਨਹੀਂ ਸੁਣਦਾ, ਤੁਸੀਂ ਰਾਤ ਨੂੰ ਖੜੇ ਹੋ ਮੇਰੇ ਵਾਸਤੇ।
ਉਹ ਤਾਂ ਟੈਂਪਰੇਚਰ ਪੁੱਛ ਕੇ ਜਾਂਦੇ ਆ ਬਾਹਰ, ਛਤਰੀ ਲਾ ਲਈ ਉਹਨੇ ਉਹਦੀ ਉੱਤੇ ਜੀਪ ਦੀ ਤੇ ਉਹ ਟੈਂਪਰੇਚਰ ਪੁੱਛਦੇ, "How much is the temperature?" "Sir, it's forty degree Celsius." "Oh my God, it's too hot." ਜੇ ਤੀਹ ਹੋ ਗਿਆ ਦੱਸਿਓ, ਪੰਜਾਬ ਬਚਾਵਾਂਗੇ ਘੰਟਾ ਕੁ। ਫਿਰ ਘੰਟਾ ਕੁ ਪੰਜਾਬ ਬਚਾਉਣ ਜਾਂਦੇ ਆ। ਉਹ ਵੀਰੋ, ਆਪਣੇ ਨਾਲ ਆਪਣੀ ਰੀਸ ਕਰ ਲੈਣਗੇ। ਆਪਾਂ ਖੇਤਾਂ ਦੇ ਪੁੱਤ, ਆਪਾਂ ਮੋਰ ਵਾਲੇ ਟੋਇਆਂ ਚੋਂ ਨਿਕਲੇ ਹੋਏ, ਆਪਾਂ ਸਰਕਾਰੀ ਸਕੂਲਾਂ, ਸਰਕਾਰੀ ਕਾਲਜਾਂ 'ਚ ਪੜ੍ਹੇ ਹੋਏ, ਆਪਾਂ ਆਪਣੀ ਭਾਸ਼ਾ ਨੂੰ ਪਿਆਰ ਕਰਨ ਵਾਲੇ, ਆਪਾਂ ਆਪਣੇ ਇੱਕ ਦੂਜੇ ਦੇ ਕਲਚਰ ਨੂੰ ਪਿਆਰ ਕਰਨ ਵਾਲੇ। ਸੋ ਵੀਰੋ, ਇਹ ਕਿੱਥੇ ਰੀਸ ਕਰ ਲੈਣਗੇ ਆਪਣੀ? ਸੋ ਮੈਂ ਇਹੀ ਗੱਲ ਕਹਿਣ ਆਇਆ। ਹਾਂਜੀ, ਤਾਈਓ ਬਾਨਵੇਂ ਆਈਆਂ। ਦੇਖੋ ਕਿੱਡੀ ਵੱਡੀ ਗੱਲ ਕਹੀ ਹੈ ਕਿ ਜੇ ਭਾਈਚਾਰੇ ਨਾਲ ਚੱਲਦੇ ਤਾਈਓ ਬਾਨਵੇਂ ਆਈਆਂ ਨੇ। ਆਮ ਆਦਮੀ ਪਾਰਟੀ ਜਿੰਦਾਬਾਦ। ਉਹ ਲੋਕ ਸਭ ਦੇਖਦੇ ਰਹਿੰਦੇ ਨੇ, ਲੋਕਾਂ ਨੂੰ ਸਭ ਪਤਾ ਹੁੰਦਾ। ਇਹ ਲੋਕਾਂ ਨੂੰ ਮੂਰਖ ਬਣਾਉਣ ਦੀ ਕੋਸ਼ਿਸ਼ ਕਰਦੇ ਰਹਿੰਦੇ ਨੇ, ਕਦੇ ਮਰ ਜਾ ਚਿੜੀਏ, ਕਦੇ ਜਿਉਂ ਜਾ ਚਿੜੀਏ, ਕਦੇ ਇੱਧਰ ਕਦੇ ਇੱਧਰ, ਐ ਨਹੀਂ ਹੁੰਦਾ। ਵੀਰੋ, ਨੌਜਵਾਨ ਮੁੰਡਾ ਹੈ, ਆਈਏਐਸ ਦੀ ਤਿਆਰੀ ਕਰਦਾ ਸੀ, ਅਚਾਨਕ ਆਮ ਆਦਮੀ ਪਾਰਟੀ ਬਣ ਗਈ, ਬਰਨਾਲੇ ਤੋਂ ਟਿਕਟ ਮਿਲ ਗਈ, ਬਰਨਾਲੇ ਤੋਂ ਹਰਾਇਆ ਪਹਿਲਾਂ ਕੇਵਲ ਢਿੱਲੋਂ, ਫਿਰ ਉੱਨੀ ਦੇ ਵਿੱਚ ਫਿਰ ਕੇਵਲ ਢਿੱਲੋਂ ਹਰਾਇਆ ਜਦੋਂ ਮੈਂ ਐਮਪੀ ਖੜਾ ਸੀ, ਫਿਰ ਬਾਈ ਦੇ ਵਿੱਚ ਫਿਰ ਕੇਵਲ ਢਿੱਲੋਂ ਹਰਾਇਆ, ਤੇ ਹੁਣ ਤਾਂ ਪਤਾ ਨਹੀਂ ਕਿਹੜੀ ਪਾਰਟੀ 'ਚ, ਪਤਾ ਹੀ ਨਹੀਂ ਲੱਗਦਾ, ਲਾਪਤਾ। ਹੁਣ ਨਹੀਂ ਪਤਾ, ਹੁਣ ਕੋਈ ਕਿੱਧਰ ਫਿਰਦਾ, ਕੋਈ ਕਿੱਧਰ ਫਿਰਦਾ। ਸੋ ਮੈਂ ਤਾਂ ਇਹੀ ਕਹੂੰਗਾ, ਮੈਂ ਤਾਂ ਇਹੀ ਕਹਿੰਦਾ ਵੀ ਰਹਿਣਾ ਕਿ ਰਾਹਤ ਇੰਦੌਰੀ ਦਾ ਇੱਕ ਸ਼ੇਰ ਹੈ ਬਹੁਤ ਕਮਾਲ ਦਾ, ਜਿਸ ਤਰੀਕੇ ਦਾ ਮਾਹੌਲ ਬਣਾ ਦਿੰਦੇ ਨਾ ਵੋਟਾਂ ਵੇਲੇ, ਉਹਨੂੰ ਦੋ ਲਾਈਨਾਂ ਚ ਉਹਨੇ ਬਹੁਤ ਵਧੀਆ ਤਰੀਕੇ ਨਾਲ ਲਿਖਿਆ। ਕਹਿੰਦਾ, "सरहद पर तनाव है क्या, सरहद पर तनाव है क्या, पता करो कहीं पे चुनाव है क्या?"
ਕੋਟਲੇ ਭਗਵੰਤ ਮਾਨ ਸਾਹਿਬ ਜਿਹੜੇ ਹੈਗੇ ਨੇ ਰੋਡ ਸ਼ੋਅ ਕਰ ਰਹੇ ਨੇ, ਕੀ ਕਹਿਣਾ ਚਾਹੋਗੇ ਇਸ ਸੰਬੰਧ ਦੇ ਵਿੱਚ?
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਕਰਦਾ ਰੱਬ ਦੇ ਨਾਮ ਤੇ। ਬਹੁਤ ਖੁਸ਼ੀ ਹੈ ਅਤੇ ਮਲੇਰਕੋਟਲੇ ਦੇ ਵਿੱਚ ਬੜਾ ਉਤਸ਼ਾਹ ਹੈ। ਮੈਨੂੰ ਉਮੀਦ ਹੈ ਕਿ ਜ਼ਿਲ੍ਹੇ ਸੰਗਰੂਰ ਦੇ ਵਿੱਚ ਕਾਫੀ ਰਿਕਾਰਡ ਤੋੜੇ ਨੇ, ਪਰ ਮਲੇਰਕੋਟਲਾ 'ਚ ਬਹੁਤ ਬੜਾ ਰਿਕਾਰਡ ਤੋੜਨ ਜਾ ਰਿਹਾ ਹੈ। ਬਹੁਤ ਉਹਨੇ ਦੇਖਿਆ ਹੋਊਗਾ, ਯੂਥ ਦਾ ਬੜਾ ਉਤਸ਼ਾਹ ਹੈ। ਮੇਨ ਤਾਂ ਕਹਿ ਲਓ ਗੱਲ ਮੇਰੀ, ਯੂਥ ਬਹੁਤ ਬੜਾ ਰੋਲ ਨਿਭਾਉਂਦਾ ਹੈ। ਅੱਜ ਤੁਹਾਨੂੰ ਦੇਖਿਆ ਹੋਊਗਾ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਮੇਨ ਯੂਥ ਹੀ ਆਇਆ ਹੈ ਔਰ ਜਿਹੜੇ ਮਾਰਕੀਟ ਹੈ, ਉਹਨਾਂ ਦੇ ਮੁੱਖ ਮੰਤਰੀ ਸਾਹਿਬ ਦਾ ਬੜਾ ਕਰੇਜ਼ ਹੈ। ਮੁੱਖ ਮੰਤਰੀ ਸਾਹਿਬ ਆਉਣ ਦਾ, ਮੀਤ ਸ਼ੇਰ ਮੀਤ ਹੇਅਰ ਸਾਹਿਬ ਆਉਣ ਦਾ ਬਹੁਤ ਜ਼ਿਆਦਾ ਕਰੇਜ਼ ਹੈ ਔਰ ਬਹੁਤ ਖੁਸ਼ੀ ਹੈ, ਬੜਾ ਅੱਛਾ ਰੋਡ ਸ਼ੋਅ ਹੋਊ।
ਜਿਵੇਂ ਕਿ ਦੇਖਿਆ ਜਾਵੇ, ਅ, ਰੋਡ ਸ਼ੋਅ ਦਾ ਟਾਈਮ ਸਾਢੇ ਚਾਰ ਵਜੇ ਰੱਖਿਆ ਗਿਆ ਸੀਗਾ, ਅੱਜ ਦੋ ਘੰਟੇ ਲੇਟ ਚੱਲ ਰਿਹਾ, ਹਾਲੇ ਵੀ ਕੋਈ ਨੇੜੇ ਤੇੜੇ ਮੈਨੂੰ ਲੱਗਦੇ ਨਹੀਂ ਹੈਗੇ ਪਹੁੰਚੇ ਮੁੱਖ ਮੰਤਰੀ ਸਾਹਿਬ।
ਸਰ, ਗੁਜ਼ਾਰਿਸ਼ ਹੈ, ਮੁੱਖ ਮੰਤਰੀ ਸਾਹਿਬ ਦੀ ਪਿੱਛੇ ਕਾਫੀ ਮੀਟਿੰਗਸ ਨੇ, ਪ੍ਰੋਗਰਾਮ, ਸੌਰੀ ਮਾਫ ਕਰਿਓ, ਹੋਰ ਰੋਡ ਸ਼ੋਅ ਵੀ ਹੁੰਦੇ ਨੇ। ਪਰ ਐਸੇ ਪਹਿਲੇ ਮੁੱਖ ਮੰਤਰੀ ਨੇ ਜਿਹੜੇ ਇੱਕ ਦਿਨ ਇੱਕ ਦਿਨ ਦੇ ਵਿੱਚ ਦਸ ਦਸ ਰੋਡ ਸ਼ੋਅ ਕਰਦੇ ਨੇ। ਤੇ ਔਰ ਮੌਸਮ ਦੇ ਮੌਸਮ ਕਰਕੇ ਅੱਜ ਗਰਮੀ ਬਹੁਤ ਸੀ, ਤਾਂ ਸਾਨੂੰ ਵੀ ਕਿਹਾ ਥੋੜਾ ਠੰਡਾ ਟਾਈਮ ਆਈਓ ਮਾਫੀ।
ਅੱਛਾ, ਪਾਰਟੀ ਦਾ ਮੁਕਾਬਲਾ ਕਿਹੜੀ ਪਾਰਟੀ ਨਾਲ ਮੰਨਦੇ ਹੋ ਵੀ ਆਮ ਆਦਮੀ ਪਾਰਟੀ ਦੀ ਟੱਕਰ ਦੀ ਕਿਹੜੀ ਪਾਰਟੀ ਹੈ?
ਦੇਖੋ ਸਰ, ਹਰ ਪਾਰਟੀ ਰਾਜਨੀਤੀ ਦੇ ਵਿੱਚ ਕੁੱਦ ਕੁੱਦੀ ਹੋਈ ਹੈ, ਕਹਿ ਲਓ ਗੱਲ ਮੇਰੀ ਇਲੈਕਸ਼ਨ ਦੇ ਵਿੱਚ, ਪਰ ਸਾ- ਅਸੀਂ ਏਜੰਡਾ ਲੈ ਕੇ ਚੱਲਦੇ ਹਾਂ। ਅਸੀਂ ਸਿਰਫ ਸਾਡਾ ਇੱਕ ਵਾਅਦਾ ਜਿਹੜਾ ਔਰਤਾਂ ਨੂੰ ਇੱਕ ਹਜ਼ਾਰ ਰੁਪਇਆ ਦੇਣਾ ਹੈ, ਉਹਨੂੰ ਛੱਡ ਕੇ ਅਸੀਂ ਆਪਣੇ ਸਾਰੇ ਵਾਅਦੇ ਪੂਰੇ ਕਰ ਚੁੱਕੇ ਹਾਂ। ਪੂਰੇ ਕਿਸੇ ਵੀ ਕਮਿਊਨਿਟੀ ਨੂੰ ਨਹੀਂ, ਕਿਸੇ ਵੀ ਜਾਤ ਬਰਾਦਰੀ ਨੂੰ ਨਹੀਂ, ਪੂਰੇ ਪੰਜਾਬ ਨੂੰ, ਚਾਹੇ ਉਹ ਕਿਸੇ ਵੀ ਪਾਰਟੀ ਨੂੰ, ਚਾਹੇ ਉਹ ਕਿਸੇ ਵੀ ਧਰਮ ਨੂੰ ਬਿਲੋਂਗ ਕਰਦਾ ਹੋਵੇ, ਉਹਨੂੰ ਛੇ ਸੌ ਯੂਨਿਟ ਦੋ ਮਹੀਨਿਆਂ ਦਾ ਫ੍ਰੀ ਹੈ। ਪਿੰਡਾਂ ਦੇ ਵਿੱਚ ਜਿਵੇਂ ਨਹਿਰਾਂ ਨਵੀਆਂ ਬਣੀਆਂ ਨੇ, ਐ ਤੁਹਾਨੂੰ ਦੇਖਿਆ ਹੋਊਗਾ ਮਲੇਰਕੋਟਲੇ ਚਾਰ ਸੂਏ ਨਹਿਰਾਂ ਵਰਗੇ ਬਣ ਰਹੇ ਨੇ। ਮੋਟਰਾਂ ਦੀ ਲਾਈਟ ਜਿਹੜੀ ਰਾਤੋਂ ਰਾਤ ਸਾਰੀ ਰਾਤ ਕਿਸਾਨ ਬੈਠੇ ਰਹਿੰਦੇ ਤੇ ਖੇਤਾਂ ਦੇ ਵਿੱਚ, ਉਹ ਟੋਟਲ ਬੰਦ ਹੈ। ਇਹ ਮੇਰੇ ਕਹਿਣ ਨਾਲ ਨਹੀਂ, ਤੁਸੀਂ ਆਪ ਵੀ ਜਾ ਕੇ ਪਤਾ ਕਰ ਸਕਦੇ ਹੋ। ਬਹੁਤ ਖੁਸ਼ੀ ਹੈ, ਐਸਾ ਮੁੱਖ ਮੰਤਰੀ ਪੰਜਾਬ ਨੂੰ ਨਹੀਂ ਮਿਲਣਾ। ਪੰਜਾਬ 'ਚ ਬੜਾ ਉਤਸ਼ਾਹ ਹੈ। ਮੇਰੀ ਲੋਕਾਂ ਨੂੰ ਇਹੀ ਬੇਨਤੀ ਹੈ ਵੀ ਆਪਣੀ ਸੰਗਰੂਰ ਦੀ ਸੀਟ ਆਪਾਂ ਬੜੇ ਹੀ ਮਾਰਜਨ ਨਾਲ ਜਿਤਾਈਏ। ਔਰ ਬਹੁਤ ਪਿਆਰਾ ਮੀਤ ਹੇਅਰ ਬੜਾ ਪਿਆਰਾ ਬੰਦਾ ਹੈ, ਉਹਦੀ ਉਹਦੀ ਪੋਜੀਸ਼ਨ ਉਹਦੇ ਬਰਨਾਲੇ 'ਚ ਜਾ ਕੇ ਪੁੱਛੋ। ਦੋ ਵਾਰੀ ਜਿੱਤੇ ਹੋਏ ਐਮਐਲਏ ਹੈ, ਮੰਤਰੀ ਹੈ ਔਰ ਆਪਣੀ ਬਹੁਤ ਸੇਵਾ ਕਰਨਗੇ। ਧੰਨਵਾਦ।
ਤੇਰਾਂ ਜ਼ੀਰੋ ਦੀ ਗੱਲਬਾਤ ਸ਼ੁਰੂ ਹੋਈ ਸੀ ਵੀ ਤੇਰਾਂ ਜ਼ੀਰੋ ਨਾਲ ਜਿੱਤ ਅਸੀਂ ਹਾਸਲ ਕਰਾਂਗੇ, ਕਿਵੇਂ ਦੇਖਦੇ ਹੋ?
ਅਰੇ ਸਰ, ਮੇਰੀ ਬੇਨਤੀ ਹੈ, ਦੇਖੋ ਰਾਜਨੀਤੀ ਦੇ ਵਿੱਚ ਮੈਨੂੰ ਵੀ ਤੇਈ ਸਾਲ ਹੋ ਗਏ, ਪਰ ਕੰਮਾਂ ਦੇ ਨਾਲ ਅਗਰ ਤੁਸੀਂ ਲੋਕਾਂ 'ਚ ਜਾਂਦੇ ਹੋ, ਕੰਮਾਂ ਦੇ ਨਾਲ ਲੋਕ ਜਾਂਦੇ ਨੇ ਚਾਰ ਸਾਲ ਬਾਅਦ ਜਦ ਲਾਸਟ ਈਅਰ ਰਹਿ ਜਾਂਦਾ। ਆਮ ਆਦਮੀ ਪਾਰਟੀ ਪਹਿਲੇ ਸਾਲ ਤੋਂ ਬਾਅਦ ਹੀ ਕੰਮਾਂ ਦੇ ਨਾਲ ਅੱਗੇ ਗਈ ਹੈ ਵੀ ਅਸੀਂ ਕੁਝ ਕਰਕੇ ਦਿਖਾਇਆ ਹੈ। ਉਹਦੇ ਲਈ ਮੇਰੀ ਬੇਨਤੀ ਹੈ, ਉਹਦੇ ਲਈ ਮੇਰੀ ਬੇਨਤੀ ਹੈ ਵੀ ਕੀ ਕਹਿੰਦੇ ਹੁੰਦੇ ਨੇ, ਅਸੀਂ ਏਜੰਡਾ ਲੈ ਕੇ ਚੱਲੇ ਹਾਂ, ਏਜੰਡਾ ਸਾਡਾ ਪਾਸ ਹੈ, ਰੱਬ ਦੇ ਹੁਕਮ ਨਾਲ ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ।
ਇਨਕਲਾਬ ਜਿੰਦਾਬਾਦ, ਇਨਕਲਾਬ।
ਹਾਂਜੀ ਗੁਰਮੇਲ ਜੀ, ਅੱਜ ਮਲੇਰਕੋਟਲਾ ਪਹੁੰਚੇ ਹੋ, ਮਾਨ ਸਾਹਿਬ ਦਾ ਰੋਡ ਸ਼ੋਅ ਹੈ, ਕਿਵੇਂ ਦੇਖਦੇ ਹੋ?
ਦੇਖੋ ਜੀ, ਅੱਜ ਮਲੇਰਕੋਟਲਾ ਦੀ ਪ- ਪਵਿੱਤਰ ਧਰਤੀ ਤੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਅਹ, ਇੱਥੇ ਆ ਰਹੇ ਨੇਗੇ ਅਹ, ਤੇ ਨੌਜਵਾਨਾਂ ਦੇ ਵਿੱਚ, ਸਾਡੇ ਪਾਰਟੀ ਵਰਕਰਾਂ ਦੇ ਵਿੱਚ, ਸਾਡੇ ਚੇਅਰਮੈਨਾਂ ਦੇ ਵਿੱਚ ਬਹੁਤ ਸਾਰਾ ਜੋਸ਼ ਤੇ ਜਨੂਨ ਅਹ, ਆ ਰਿਹਾ ਆ ਗਿਆ। ਤੇ ਦੇਖੋਗੇ ਤੁਸੀਂ ਜਿਸ ਤਰ੍ਹਾਂ ਦਾ ਦੋ ਹਜ਼ਾਰ ਬਾਈ ਦੇ ਵਿੱਚ ਜਨੂਨ ਸੀ, ਉਸ ਉਹੀ ਜਨੂਨ ਅੱਜ ਦੇਖਣ ਨੂੰ ਮਿਲ ਰਿਹਾ। ਅੱਜ ਅਸੀਂ ਜਿਹੜੇ ਵੋਟ ਮੰਗ ਰਹੇ ਹਾਂਗੇ, ਸਾਡੀ ਸਰਕਾਰ ਦੇ ਦੋ ਸਾਲ ਦੇ ਕੰਮਾਂ ਦੇ ਵੋਟ ਮੰਗ ਰਹੇ ਹਾਂ। ਚਾਹੇ ਬਿਜਲੀ ਦੀ ਗੱਲ ਹੋਵੇ, ਦੋ ਛੇ ਸੌ ਯੂਨਿਟ ਅਸੀਂ ਬਿਜਲੀ ਫ੍ਰੀ ਕੀਤੀ, ਖੇਤਾਂ ਨੂੰ ਅਠਾਰਾਂ ਅਠਾਰਾਂ ਘੰਟੇ ਬਿਜਲੀ ਫ੍ਰੀ ਦਿੱਤੀ ਆ, ਖੇਤਾਂ ਤੱਕ ਪਾਣੀ ਪ- ਪਹੁੰਚਾਤਾ। ਅਹ ਜਿਹੜੇ ਅਹ, ਸੀਗੇ ਬਹੁਤ ਸਾਰੇ ਲੋਕਾਂ ਦੇ ਲਈ ਅਸੀਂ ਕੰਮ ਕੀਤਾ, ਗਰੀਬਾਂ ਦੇ ਲਈ ਕੰਮ ਕੀਤਾ, ਉਹਨਾਂ ਕੰਮਾਂ ਦੇ ਸਿਰ ਤੇ ਅੱਜ ਅਸੀਂ ਵੋਟ ਮੰਗ ਰਹੇ ਹਾਂ।
ਇਹ ਤਾਂ ਸੀ ਵੀ ਤੁਸੀਂ ਜਿਹੜੇ ਕੰਮ ਕਰਵਾਏ ਨੇ, ਪਰ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਨਸ਼ਾ ਘਟਣ ਦੀ ਜਗ੍ਹਾ ਵਧਣ ਦੀਆਂ ਗੱਲਾਂ ਜਿਹੜੀਆਂ ਆ ਰਹੀਆਂ ਨੇ, ਤੇ ਉਹਦੇ ਉੱਤੇ ਜਦੋਂ ਕਿੰਨੇ ਕੁ ਸਮੇਂ ਦੇ ਵਿੱਚ ਹੁਣ ਜਿਹੜੀ ਅਸਲ ਰੂਪ ਚ ਉਹ?
ਦੇਖੋ ਜੀ, ਨਸ਼ਾ ਪਹਿਲਾਂ ਕੀ ਸੀ, ਇੱਕ ਦਿਨ ਦੇ ਵਿੱਚ ਨਸ਼ੇ ਦੇ ਵਿੱਚ ਨਾਲ ਚਾਰ ਮੌਤਾਂ ਹੋ ਰਹੀਆਂ ਸੀ, ਪਰ ਪਿਛਲੇ ਦੋ ਸਾਲਾਂ ਦੇ ਵਿੱਚ ਅੱਜ ਤੁਸੀਂ ਇੱਕ ਨਿਊਜ਼ ਚੈਨਲ, ਨਿਊਜ਼ ਪੇਪਰ ਦੇ ਵਿੱਚ ਦੇਖੋਗੇ, ਜਿਹੜੀ ਇਹਦੀ ਰੇਸ਼ੋ ਆ, ਡੈਥ ਰੇਸ਼ੋ ਬਹੁਤ ਘਟੀ ਆ। ਤੇ ਇਸੇ ਤਰੀਕੇ ਆਉਣ ਵਾਲੇ ਇੱਕ ਡੇਢ ਸਾਲ ਦੇ ਵਿੱਚ ਅਸੀਂ ਇਸ ਨੂੰ ਜ਼ੀਰੋ ਤੇ ਲੈ ਕੇ ਆਵਾਂਗੇ।
ਅੱਛਾ, ਬਾਕੀ ਵਾਅਦੇ ਤਾਂ ਤੁਸੀਂ ਪੂਰੇ ਕਰਤੇ, ਪਰ ਔਰਤਾਂ ਦਾ ਤੁਹਾਡੇ ਨਾਲ ਇੱਕ ਗੁੱਸਾ ਗਿਲਾ ਕਹਿ ਲਈਏ ਵੀ ਉਹਨਾਂ ਦਾ ਜਿਹੜਾ ਹਜ਼ਾਰ ਰੁਪਈਆ ਉਹ ਨਹੀਂ ਮਿਲਿਆ ਹਜੇ ਤੱਕ।
ਦੇਖੋ ਜੀ, ਅਸੀਂ ਸਰਕਾਰ ਦੇ ਵਿੱਚ ਵਾਅਦੇ ਕਰਕੇ ਆਏ ਸੀਗੇ, ਪਰ ਇਹ ਅਸੀਂ ਵਾਅਦੇ ਪੰਜ ਸਾਲ ਦੇ ਲਈ ਕੀਤੇ ਸੀਗੇ, ਪਰ ਦੋ ਸਾਲਾਂ ਦੇ ਵਿੱਚ ਅਸੀਂ ਸੱਤਰ ਤੋਂ ਅੱਸੀ ਪਰਸੈਂਟ ਆਪਣੇ ਵਾਅਦੇ ਪੂਰੇ ਕਰ ਚੁੱਕੇ ਹਾਂ ਤੇ ਤਿੰਨ ਸਾਲ ਦਾ ਸਮਾਂ ਸਾਡੇ ਕੋਲ ਹੋਰ ਪਿਆ। ਇਹਨਾਂ ਸ- ਸਮੇਂ ਦੇ ਵਿੱਚ ਹੀ ਅਸੀਂ ਉਹ ਸਾਰੇ ਵਾਅਦੇ ਜੋ ਕੀਤੇ ਨੇ, ਚਾਹੇ ਉਹ ਲੇਡੀਜ਼ ਨੂੰ ਹਜ਼ਾਰ ਰੁਪਏ ਦਾ ਵਾਅਦਾ ਹੋਵੇ, ਉਹ ਅਸੀਂ ਵਾਅਦਾ ਕੀਤਾਗਾ ਤੇ ਉਹ ਅਸੀਂ ਆਪਣਾ ਵਾਅਦਾ ਨਿਭਾਵਾਂਗੇ।
ਜਿਹੜਾ ਹੈਗਾ ਸੰਗਰੂਰ ਦਾ ਮੁਕਾਬਲਾ ਤੁਸੀਂ ਕਿਵੇਂ ਦੇਖਦੇ ਹੋ, ਅਹ ਕਿਸ ਦੇ ਨਾਲ ਜਿਹੜਾ ਹੈਗਾ ਮੀਤ ਹੇਰ ਸਾਹਿਬ ਦਾ ਮੁਕਾਬਲਾ ਹੋਊਗਾ?
ਨਾਲੇ ਦੇਖੋ ਜੀ, ਆਮ ਆਦਮੀ ਪਾਰਟੀ ਨੂੰ ਬਹੁਤ ਸਾਰਾ ਸਮਰਥਨ ਮਿਲ ਰਿਹਾ। ਖੈਰ ਹੈਗਾ, ਉਹ ਬਾਹਰੋਂ ਆਇਆ, ਲੋਕ ਉਹਨੂੰ ਪਸੰਦ ਨਹੀਂ ਕਰ ਰਹੇ। ਸਿਮਰਨਜੀਤ ਮਾਨ ਨੂੰ ਲੋਕਾਂ ਨੇ ਇੱਕ ਵਾਰ ਵਰਤ ਕੇ ਦੇਖ ਲਿਆ। ਲੋਕਾਂ ਦੇ ਮੁੱਦੇ ਉਠਾਉਣ ਦੇ ਲਈ ਅਸੀਂ ਅ, ਸੰਸਦ ਦੇ ਵਿੱਚ ਆਪਣਾ ਐਮਪੀ ਭੇਜਦੇ ਹਾਂ, ਪਰ ਤੁਸੀਂ ਦੇਖੋਗੇ ਵੀ ਇੱਕ ਸਿੰਗਲ ਕੁਐਸਚਨ ਵੀ ਉਹਨਾਂ ਨੇ ਸਾਡੇ ਲੋਕਾਂ ਦਾ ਨਹੀਂ ਉਠਾਇਆ। ਜਿਹੜਾ ਉਹਨਾਂ ਨੂੰ ਐਮਪੀ ਲੈਡ ਦੇ ਵਿੱਚ ਉਹ ਸਾਲ ਦਾ ਪੰਜ ਕਰੋੜ ਰੁਪਇਆ ਮਿਲ ਰਿਹਾ ਸੀ, ਉਹਦੀ ਵੀ ਉਹਨਾਂ ਨੇ ਪੂਰੇ ਤਰੀਕੇ ਨਾਲ ਵਰਤੋਂ ਨਹੀਂ ਕੀਤੀ। ਤਾਂ ਲੋਕਾਂ ਨੂੰ ਪਤਾ ਲੱਗ ਚੁੱਕਿਆ, ਇਹਨਾਂ ਨੂੰ ਮੌਕਾ ਦੇ ਕੇ ਦੇ ਚੁੱਕਿਆ, ਲੋਕਾਂ ਦੇ ਕੰਮ ਨਹੀਂ ਆਏ ਤੇ ਹੁਣ ਲੋਕ ਇਹਨਾਂ ਨੂੰ ਨਕਾਰ ਰਹੇ।
ਦਲਵੀਰ ਦਲਵੀਰ ਸਿੰਘ ਦਲਵੀਰ ਸਿੰਘ ਗੋਲਡੀ ਕਾਂਗਰਸ ਪਾਰਟੀ ਛੱਡ ਕੇ ਤੁਹਾਡੀ ਪਾਰਟੀ ਦੇ ਵਿੱਚ ਆਏ ਨੇ, ਅਹ ਕੀ ਹੁਣ ਇਹ ਪਾਰਟੀ ਉਹਨਾਂ ਨੂੰ ਉਨਾ ਹੀ ਸਤਿਕਾਰ ਦਊ?
ਨਾਲੇ ਮੈਂ ਤੁਹਾਨੂੰ ਦੱਸਾਂ ਵਾਅਦੇ ਵਾਲੀ ਗੱਲ।
ਕਿਉਂਕਿ ਅਹ ਪਿਛਲੇ ਵੋਟਾਂ ਦੇ ਦੌਰਾਨ ਜਿਹੜਾ ਉਹਨਾਂ ਦੇ ਜਿਹੜੇ ਅਹ, ਘਰ ਵਾਲੀ ਕਹਿ ਲਈਏ, ਉਹਨਾਂ ਦਾ ਬਹੁਤ ਜ਼ਿਆਦਾ ਕੂੜ ਪ੍ਰਚਾਰ ਕੀਤਾ ਗਿਆ ਸੀ ਉਹਨਾਂ ਦੇ ਲਈ, ਤੇ ਆਮ ਆਦਮੀ ਪਾਰਟੀ ਨੇ ਬੁਲਟ ਦੇ ਕੇ ਵੀ ਸਨਮਾਨਿਤ ਕੀਤਾ ਸੀ ਅਹ, ਮੇਲਾ ਸਿੰਘ ਜੀ ਨੂੰ। ਤੇ ਹੁਣ ਕੀ ਦਲਵੀਰ ਸਿੰਘ ਗੋਲਡੀ ਦਿਲੋਂ ਹੀ ਸਪੋਰਟ ਕਰ ਰਹੇ ਨੇ ਜੀ ਪਾਰਟੀ ਦੀ?
ਦੇਖੋ ਜੀ, ਦਲਵੀਰ ਸਿੰਘ ਢਿੱਲੋਂ ਜੀ ਮਾਨ ਸਾਹਿਬ ਦੇ ਕੰਮਾਂ ਨੂੰ ਦੇਖ ਕੇ ਪਾਰਟੀ ਉਹਨਾਂ ਨੇ ਜੁਆਇਨ ਕੀਤੀ ਆ। ਸਾਡੀ ਪਾਰਟੀ ਦੇ ਵਿੱਚ ਗਰਾਊਂਡ ਲੈਵਲ ਤੋਂ ਲੈ ਕੇ ਅ, ਚੇਅਰਮੈਨਾਂ ਤੱਕ, ਪੰਜਾਬ ਲੈਵਲ ਤੱਕ ਅਹੁਦੇਦਾਰਾਂ ਦੇ ਲਈ ਸਭ ਦੇ ਲਈ ਇੱਕੋ ਜਿਹਾ ਮਾਣ ਸਤਿਕਾਰ ਆ ਤੇ ਦਲਵੀਰ ਗੋਲਡੀ ਨੂੰ ਜੀ ਵੀ ਉਹੀ ਮਾਣ ਸਤਿਕਾਰ ਮਿਲੂਗਾ।
ਹਾਂਜੀ ਪੰਡੋਰੀ ਸਾਹਿਬ, ਮਲੇਰਕੋਟਲਾ ਪਹੁੰਚੇ ਹੋ ਜੀ ਮਾਨ ਸਾਹਿਬ ਦੇ ਰੋਡ ਰੋਡ ਸ਼ੋਅ ਦੇ ਵਿੱਚ, ਅਹ ਕੀ ਕਹਿਣਾ ਚਾਹੋਗੇ?
ਅੱਜ ਪੰਜਾਬ ਦੇ ਆਨ ਬਾਨ ਸ਼ਾਨ ਭਗਵੰਤ ਸਿੰਘ ਜੀ ਮਾਨ ਮਲੇਰਕੋਟਲਾ ਵਿਖੇ ਰੋਡ ਸ਼ੋਅ ਤੇ ਪਹੁੰਚ ਰਹੇ ਨੇ। ਲੋਕਾਂ ਦੇ ਵਿੱਚ ਬੜਾ ਵਧੀਆ ਮਾਹੌਲ ਹੈ, ਕਿਉਂਕਿ ਆਮ ਆਦਮੀ ਪਾਰਟੀ ਮੁੱਦਿਆਂ ਦੀ ਗੱਲ ਕਰਦੀ ਹੈ, ਕੰਮਾਂ ਦੀ ਗੱਲ ਕਰਦੀ ਹੈ, ਤੇ ਸਾਰੇ ਲੋਕਾਂ ਨੂੰ ਪਤਾ ਲੱਗ ਗਿਆ, ਸੰਗਰੂਰ ਦਿਆਂ ਨੂੰ, ਜਿਹੜੇ ਦੂਸਰੀਆਂ ਪਾਰਟੀਆਂ ਨੇ ਉਹ ਤੂੰ ਤੜਾਕ ਦੀ ਰਾਜਨੀਤੀ ਕਰਦੇ ਆ, ਫਲਾਨਾ ਹੈ, ਧਮਕਾ ਹੈ, ਪੁੱਠੇ ਸਿੱਧੇ ਹੱਥ ਮਾਰਨੇ। ਮੇਰਾ ਕਹਿਣ ਦਾ ਭਾਵ ਲੋਕ ਕੰਮ ਭਾਲਦੇ ਆ। ਲੋਕਾਂ ਨੂੰ ਇੰਨੇ ਲੰਮੇ ਅਰਸੇ ਤੋਂ ਬਾਅਦ ਕੋਈ ਪਾਰਟੀ ਮਿਲੀ ਹੈ ਜਿਹੜੀ ਲੋਕਾਂ ਦੀ ਗੱਲ ਕਰਦੀ ਹੈ ਤੇ ਕੰਮਾਂ ਦੀ ਗੱਲ ਕਰਦੀ ਹੈ। ਨਹੀਂ ਅੱਗੇ ਨਾ ਲੋਕ ਧਰਮ ਦੀ ਰਾਜਨੀਤੀ ਕਰਦੇ ਸੀ। ਲੋਕਾਂ ਨੂੰ ਜਿਵੇਂ ਸਿਮਰਨਜੀਤ ਮਾਨ ਨੇ ਪਹਿਲਾਂ ਦੀਪ ਸਿੱਧੂ ਦਾ ਨਾਮ ਵਰਤ ਕੇ ਤੇ ਉਹ ਦੇਖੋ ਫੋਟੋਆਂ ਲਾ ਕੇ ਮੁੜ ਕੇ ਉਹਨਾਂ ਦੇ ਪਰਿਵਾਰ ਨੂੰ ਪੁੱਛਿਆ ਤੱਕ ਨਹੀਂ ਹੈਗਾ। ਉਹਨਾਂ ਦੇ ਪਰਿਵਾਰ ਨੇ ਪੁੱਛ ਲੈਣਾ, ਉਹ ਕਹਿੰਦੇ ਦੋ ਸਾਲ ਹੋ ਗਏ ਸਾਡੀ ਸਾਰ ਵੀ ਨਹੀਂ ਲਈ। ਮੇਰਾ ਕਹਿਣ ਦਾ ਭਾਵ ਜਿਹਨਾਂ ਨੂੰ ਜਿਤਾ ਕੇ ਭੇਜਿਆ ਸੀ, ਇੱਕ ਸਵਾਲ ਵੀ ਨਹੀਂ ਲਾਇਆ ਲੋਕ ਸਭਾ ਦੇ ਵਿੱਚ ਜਾ ਕੇ। ਤੇ ਸਾਡੇ ਅਸੀਂ ਵਿਧਾਨ ਸਭਾ ਚ ਹੁੰਦੇ ਆ, ਮੈਂ ਤੇ ਮੀਤ ਰਹੇ ਆ ਪਹਿਲਾਂ। ਅਸੀਂ ਪਹਿਲੀ ਗੱਲ ਤਾਂ ਗੁਆਂਢੀ ਪਿੰਡਾਂ ਦੇ ਆ, ਉਹਦਾ ਕੁਰੜ ਪਿੰਡ ਆ, ਮੇਰਾ ਪੰਡੋਰੀ ਪਿੰਡ ਆ। ਸਾਡੇ ਤਾਂ ਮਹਿਲ ਕਲਾਂ ਦਾ ਵਿਆਹ ਵਰਗਾ ਮਾਹੌਲ ਆ ਜੀ। ਮੀਤ ਨੂੰ ਆਇਆ ਕਿਹਾ ਵੀ ਆਈ ਨਾ, ਸਾਡੇ ਦਾ ਵੀ ਤੇਰੇ ਨਾਲੋਂ ਵੱਧ ਵੋਟ ਤੇ ਜਿੱਤਾਂਗੇ ਬਰਨਾਲੇ ਤੋਂ। ਮੇਰਾ ਕਹਿਣ ਦਾ ਭਾਵ ਬਹੁਤ ਵੱਡੀ ਲੋਕਾਂ ਦੇ ਵਿੱਚ ਆ, ਕਿਉਂਕਿ ਸਾਡੇ ਤਾਂ ਜਿਹੜੇ ਉਮੀਦਵਾਰ ਆਉਂਦੇ ਸੀ ਸਾਰੇ ਬਾਹਰੋਂ ਆਉਂਦੇ ਸੀਗੇ, ਐਤਕੀ ਵੀ ਬਾਹਰੋਂ ਆਏ ਹੋਏ ਨੇ ਸਾਰੇ। ਇਹ ਤਾਂ ਚਾਰ ਤਰੀਕ ਤੱਕ ਹੀ ਆ। ਅਸੀਂ ਕਿਉਂਕਿ ਪਿੰਡਾਂ ਦੇ ਲੋਕਾਂ ਨੂੰ ਪਤਾ ਵੀ ਪੰਡੋਰੀ ਹੋਣੀ ਆ, ਮੀਤ ਹੋਣੀ ਆ, ਜਬੀਲ ਹੋਣੀ ਆ, ਸਾਰੇ ਇੱਥੇ ਹੀ ਨੇ।
ਨਹੀਂ, ਸੁਖਪਾਲ ਖਹਿਰਾ ਨੂੰ ਵੀ ਬਾਹਰੋਂ, ਅਸਲ ਦੇ ਵਿੱਚ ਤੁਸੀਂ ਬਾਹਰਲਾ ਕੈਂਡੀਡੇਟ ਦੇਖਦੇ ਕਿਵੇਂ ਹੋ ਵੀ ਪੰਜਾਬ ਦਾ ਨਹੀਂ ਹੈਗਾ ਸੁਖਪਾਲ ਖਹਿਰਾ ਜੀ, ਤੋਂ ਏਰੀਏ ਤੋਂ ਬਾਹਰ ਦਾ ਤੁਸੀਂ ਮੰਨਦੇ ਹੋ ਉਹਨਾਂ ਨੂੰ ਵੀ?
ਏਰੀਏ ਤੋਂ ਬਾਹਰ ਨਾ ਜੀ ਕੁਛ ਵੀ ਬੋਲ ਸਕਦੇ ਨੇ। ਮੇਰੇ ਬਾਰੇ ਉਹਨੇ ਚਾਰ ਪੰਜ ਵਾਰੀ ਬੋਲਿਆ ਵੀ ਇਹਨੇ ਮੋਹਾਲੀ ਕੋਠੀ ਬਣਾ ਲਈ, ਚੰਡੀਗੜ੍ਹ ਕੋਠੀ ਬਣਾ ਲਈ, ਤੇ ਫਿਰ ਕਹਿੰਦਾ ਇਹਨੇ ਜ਼ਮੀਨ ਬਣਾ ਲਈ। ਮੈਂ ਉਹਨੂੰ ਚੈਲੰਜ ਕੀਤਾ, ਮੈਂ ਖਹਿਰਾ ਸਾਹਿਬ ਰਾਜਨੀਤੀ ਦਾ ਲੈਵਲ ਇੰਨਾ ਨਾ ਕਰਾਓ। ਦੇਖੋ ਲੋਕ ਸਭ ਜਾਣਦੇ ਹੁੰਦੇ ਆ, ਪਿੰਡਾਂ ਦੇ ਲੋਕ ਆ, ਮੇਰੇ ਪਿੰਡਾਂ ਜਾ ਕੇ ਪੁੱਛੋ। ਮੇਰਾ ਕਹਿਣ ਦਾ ਇੱਕ ਚੀਜ਼ ਵੀ ਉਹ ਸਾਬਤ ਕਰ ਦੇਵੇ, ਇੱਕ ਚੀਜ਼ ਵੀ, ਮੈਂ ਇੱਥੇ ਰਾਜਨੀਤੀ ਛੱਡ ਦੂੰ। ਮੇਰਾ ਕਹਿਣ ਦਾ ਇੰਨਾ ਰਾਜਨੀਤੀ ਨੂੰ ਥੱਲੇ ਡੇਗ ਦਿੰਦੇ, ਇਹਨਾਂ ਨੂੰ ਪਤਾ ਵੀ ਅਸੀਂ ਤਾਂ ਰਹਿਣਾ ਨਾ, ਮੁੜ ਕੇ ਜਵਾਬ ਦੇਣਾ ਨਾ ਲੋਕਾਂ ਨੇ ਪੁੱਛਣਾ, ਕਿਉਂਕਿ ਅਸੀਂ ਤਾਂ ਲੋਕਾਂ ਦੇ ਵਿੱਚ ਬਾਹਰ ਵਸਤ ਰਹਿਣਾ। ਸਵੇਰ ਤੋਂ ਆ ਕੇ ਰਾਤ ਦੇ ਦਸ ਵਜੇ ਤੱਕ ਲੋਕਾਂ 'ਚ ਹਾਜ਼ਰ ਰਹਿੰਦੇ ਆ। ਅਸੀਂ ਤਾਂ ਝੂਠ ਬੋਲ ਹੀ ਨਹੀਂ ਸਕਦੇ। ਅਸੀਂ ਸਿੰਗਲ ਵੀ ਜਾਣੀ ਕਿ ਕੰਮਾਂ ਦੀ ਸਿਰਫ ਗੱਲ ਕਰਦੇ ਆ ਵੀ ਯਾਰ ਅਸੀਂ ਬਿਜਲੀ ਦਿੱਤੀ ਆ, ਅਸੀਂ ਨਹਿਰੀ ਪਾਣੀ ਦਿੱਤਾ, ਅਸੀਂ ਸਾਰਿਆਂ ਨੂੰ ਮੈਰਿਟ ਦੇ ਆਧਾਰ ਤੇ ਨੌਕਰੀਆਂ ਦਿੱਤੀਆਂ ਨੇ, ਅਸੀਂ ਚੌਦਾਂ ਟੋਲ ਪਲਾਜ਼ੇ ਪੰਜਾਬ ਦੇ ਵਿੱਚੋਂ ਬੰਦ ਕਰਾਏ ਨੇਗੇ। ਮੇਰਾ ਕਹਿਣ ਦਾ ਭਾਵ ਸਾਰੀ ਅਸੀਂ ਗੱਲ ਕੰਮਾਂ ਦੀ ਕਰਦੇ ਆ, ਦੂਸਰੀਆਂ ਪਾਰਟੀਆਂ ਨਹੀਂ ਕੰਮਾਂ ਦੀ ਕਰਦੀਆਂ, ਉਹ ਧਰਮ ਦੀ ਕਰਦੀਆਂ ਨੇ, ਨੌਜਵਾਨਾਂ ਨੂੰ ਭੜਕਾ ਕੇ ਵੋਟਾਂ ਮੰਗਦੀਆਂ ਨੇ।
ਤੁਸੀਂ ਨੌਕਰੀਆਂ ਦੀ ਗੱਲ ਕਹੀ, ਵਿਰੋਧੀ ਪਾਰਟੀਆਂ ਕਹਿੰਦੇ ਨੇ ਨੌਕਰੀਆਂ ਤਾਂ ਚੰਨੀ ਸਾਹਿਬ ਦੇ ਗਏ ਸੀ, ਆਮ ਆਦਮੀ ਪਾਰਟੀ ਵਾਲੇ ਆਪਣੇ ਨੰਬਰ ਬਣਾਈ ਜਾਂਦੇ ਆ ਜੀ।
ਤੇ ਇਹ ਸਾਰੇ ਪੰਜਾਬ ਨੂੰ ਪਤਾ ਜੀ ਚੰਨੀ ਨੇ ਕੀ ਦਿੱਤੀਆਂ ਨੇ। ਉਹਨੇ ਡਰਾਮਾ ਕੀਤਾ ਸੀਗਾ ਤੇ ਅਸੀਂ ਤਰਤਾਲੀ ਹਜ਼ਾਰ ਨੌਕਰੀਆਂ ਦੇ ਕੇ ਮੈਰਿਟ ਦੇ ਆਧਾਰ ਤੇ ਦਿੱਤੀਆਂ ਨੇ। ਇੱਕ ਵੀ ਬੱਚਾ, ਮੈਂ ਜਿੰਨੇ ਪਿੰਡਾਂ 'ਚ ਜਾ ਕੇ ਆਇਆ, ਕੋਈ ਕਹਿੰਦਾ ਸਾਡੇ ਅੱਠ ਮਿਲ ਗਈਆਂ, ਕੋਈ ਕਹਿੰਦਾ ਸਾਡੇ ਪੰਜ ਮਿਲ ਗਈਆਂ। ਹਰ ਪਿੰਡ ਦੇ ਵਿੱਚ ਮੈਰਿਟ ਦੇ ਆਧਾਰ ਤੇ ਨੌਕਰੀਆਂ ਮਿਲੀਆਂ, ਕਿਸੇ ਦਾ ਹੱਕ ਨਹੀਂ ਮਾਰਿਆਗਾ। ਬਾਬੇ ਨਾਨਕ ਨੇ ਵੀ ਇਹ ਆਖਿਆ ਸੀ ਵੀ ਕਿਸੇ ਦਾ ਹੱਕ ਨਹੀਂ ਮਾਰਨਾ ਚਾਹੀਦਾ। ਇਕੱਲੀ ਆਮ ਆਦਮੀ ਪਾਰਟੀ ਆ ਜਿਹਨੇ ਕਿਸੇ ਦਾ ਹੱਕ ਨਹੀਂ ਮਾਰਿਆ। ਨਹੀਂ ਦੂਸਰੀਆਂ ਪਹਿਲਾਂ ਸਰਕਾਰਾਂ ਰਹੀਆਂ ਨੇ ਇੱਥੇ, ਜਥੇਦਾਰਾਂ ਦੇ ਬੱਚੇ ਲੱਗਦੇ ਨੇ, ਰਿਸ਼ਤੇਦਾਰ ਲੱਗਦੇ ਹੁੰਦੇ ਸੀ, ਆਮ ਘਰਾਂ ਧੀ ਪੁੱਤਾਂ ਲੱਗਦੀ ਨਹੀਂ ਸੀ। ਪਹਿਲੇ ਵਾਰੀ ਹੋਇਆ ਲੋਕਾਂ ਨੂੰ ਨਾ, ਨੌਜਵਾਨਾਂ ਨੂੰ ਤਿੰਨ ਤਿੰਨ ਨੌਕਰੀਆਂ ਮਿਲੀਆਂ, ਚਾਰ ਚਾਰ। ਇਸ ਕਰਕੇ ਬਹੁਤ ਵਧੀਆ ਮਾਹੌਲ ਆ। ਜਿਹੜੇ ਅਕਾਲੀ ਕਾਂਗਰਸੀ ਸਾਨੂੰ ਮਿਲਦੇ ਆ ਨਾ, ਉਹ ਵੀ ਸਾਨੂੰ ਕਹਿੰਦੇ ਪਨੋਰੀ ਸਾਹਿਬ ਆ ਯਾਰ ਬਿਜਲੀ ਦਾ ਬਿੱਲ ਤਾਂ ਸਾਡੇ ਵੀ ਨਹੀਂ ਆਉਂਦਾ, ਵੀ ਮੋਟਰ ਦਾ ਜਿਹੜਾ ਪਾਣੀ ਆ ਉਹ ਦਿਨੇ ਦਿਨੇ ਪੂਰਾ ਟੌਰ ਨਾਲ ਆਇਆ ਸੀ, ਵਾਧੂ ਆਮ ਰਿਹਾ। ਪਹਿਲੀ ਸਰਕਾਰ ਜਿਹਨੇ ਆਪਦੇ ਥਰਮਲ ਪਲਾਂਟ ਖਰੀਦੇ ਆ, ਆਪਦੀ ਪਿਛਵਾੜਾ ਕੋਲਾ ਖਾਨ ਸੀਗੀ ਜਿਹੜੀ, ਉਹ ਵਾਧੂ ਕੋਲਾ ਹੋ ਗਿਆ, ਵਾਧੂ ਬਿਜਲੀ ਹੋ ਜਾਣੀ। ਇਸ ਕਰਕੇ ਲੋਕਾਂ ਨੂੰ ਬੜਾ ਚਾਅ ਇਸ ਗੱਲ ਦਾ ਜੀ।
ਇੱਕ ਗੱਲ ਹੋਰ ਸੁਣਨ ਨੂੰ ਮਿਲਦੀ ਹੈ, ਕਹਿੰਦੇ ਜੀ ਆਮ ਆਦਮੀ ਪਾਰਟੀ ਦੇ ਕਿਸੇ ਵੀ ਉਮੀਦ ਕਹਿ ਲਈਏ ਵਿਧਾਇਕ ਨੂੰ ਸਵਾਲ ਕਰ ਲਓ ਵੀ ਨਸ਼ਾ ਤਾਂ ਤੁਸੀਂ ਹਲੇ ਖਤਮ ਨਹੀਂ ਕਰ ਸਕੇ, ਤਾਂ ਫਿਰ ਇਹ ਪਿਛਲੀਆਂ ਪਾਰਟੀ ਸੱਤਰ ਸਾਲਾਂ ਦਾ ਬਲੇਮ ਲਾਉਣ ਲੱਗ ਜਾਂਦੀ ਹੈ ਜੀ।
ਪਹਿਲੀਆਂ ਸਰਕਾਰਾਂ ਨਸ਼ਾ ਵੰਡ ਕੇ ਵੋਟਾਂ ਲੈਂਦੀਆਂ ਸੀ। ਮੇਰੀਆਂ ਘੱਟੋ ਘੱਟ ਪੰਜ ਇਲੈਕਸ਼ਨਾਂ ਹੋ ਗਈਆਂ। ਮੈਂ ਤੁਹਾਡੇ ਵਿੱਚੋਂ ਹੀ ਆ ਨਾ, ਮੈਂ ਵੱਡੇ ਅਖਬਾਰ ਦਾ ਪ੍ਰਧਾਨ ਸੀ ਪ੍ਰੈਸ ਕਲੱਬ ਦਾ ਵੀ। ਮੈਂ ਮੈਂ ਇੱਕ ਚਮਚਾ ਸ਼ਰਾਬ ਦਾ ਕੋਈ ਸਾਬਤ ਕਰ ਜੇ ਪੰਜ ਇਲੈਕਸ਼ਨਾਂ 'ਚ ਵੀ, ਮੈਂ ਇੱਕ ਚਮਚਾ ਸ਼ਰਾਬ ਦਾ ਨਹੀਂ ਵੰਡਿਆ। ਨਸ਼ਾ ਤਾਂ ਦੂਰ ਦੀ ਗੱਲ ਆ। ਮੇਰਾ ਅੱਜ ਤੱਕ ਵੀ ਕੋਈ ਵੀ ਬੰਦਾ ਮੇਰੇ ਹਲਕੇ ਜਾ ਕੇ ਪੁੱਛ ਲਿਓ, ਕਹਿਣ ਦਾ ਭਾਵ ਯਾਰ ਇਹਨਾਂ ਦੇ ਨਸ਼ੇ ਸੀ, ਇਹ ਹੀ ਬੰਦੇ ਇਹਨਾਂ ਦੇ ਫੜੇ ਜਾਂਦੇ ਆ, ਇਹਨਾਂ ਨੇ ਨਸ਼ਿਆਂ ਦੇ ਹੜ੍ਹ ਚਲਾਏ ਹੋਏ ਸੀਗੇ। ਅਸੀਂ ਤਾਂ ਸਾਡੇ ਵਰਕਰਾਂ ਪਰੇ ਭਲੇ ਮਾਨਸ ਵਰਕਰਾਂ, ਕਿਰਤੀ ਘਰਾਂ ਦੇ ਮੁੰਡੇ ਆ, ਇਹ ਕਿਤੇ ਸੋਚਦੇ ਵੀ ਨਹੀਂ ਕਿ ਸਾਰੇ ਕਲੱਬਾਂ ਨਾਲ ਗਰਾਊਂਡਾਂ ਨਾਲ ਲੋਕ ਜੁੜ ਰਹੇ ਨੇ। ਤੇ ਇਸ ਕਰਕੇ ਬਹੁਤ ਵਧੀਆ ਮਾਹੌਲ ਆ ਜੀ। ਲੋਕ ਹੁਣ ਯੂਥ ਨੂੰ ਚਾਹੁੰਦੇ ਆ, ਲੋਕ ਕੰਮਾਂ ਦੀ ਗੱਲ ਕਰਨਾ ਚਾਹੁੰਦੇ ਆ, ਉਹ ਕੰਮਾਂ ਦੀ ਗੱਲ ਹੋ ਰਹੀ ਹੈ।
ਬਾਕੀ ਆਮ ਘਰਾਂ ਦੇ ਮੁੰਡੇ ਹੁਣ ਆਮ ਜਨਤਾ ਨੂੰ ਆਪਣੇ ਨਾਲ ਲੈ ਕੇ ਚੱਲਣਗੇ।
ਮੈਂ ਕਹਣਾ ਜੀ ਲਾ ਲਓ ਮੇਰੇ ਸੱਤ ਸਾਲ ਰਾਜਨੀਤੀ ਦੇ ਵਿੱਚ ਹੋ ਗਏ, ਮੈਂ ਉਹਦੇ ਹਲਕੇ ਵਿੱਚ ਸਾਰਿਆਂ ਨੂੰ ਚੈਲੰਜ ਕੀਤਾ ਵੀ ਇੱਕ ਰੁਪਈਆ ਅੱਜ ਤੇ ਸਾਬਤ ਕਰਤਾ ਨਾ ਵੀ ਕੁਲਵੰਤ ਪਨੋਰੀ ਨੇ। ਹੁਣ ਪੰਚਾਇਤਾਂ ਤਾਂ ਕਾਂਗਰਸ ਦੀਆਂ ਨੇ ਨਾ, ਜਾਂ ਅਕਾਲੀ ਕਿਸੇ ਕਾਂਗਰਸੀ ਸਰਪੰਚ ਤੋਂ ਕਹਾ ਦੇਣ ਵੀ ਕੁਲਵੰਤ ਪੁਰੀ ਇੱਕ ਰੁਪਈਏ ਦਾ ਵੀ ਰਵਾਦਾਰ ਹੋਵੇ, ਤਾਂ ਵੀ ਆਪਾਂ ਰਾਜਨੀਤੀ ਨਹੀਂ ਕਰਦੇ। ਕਹਿਣ ਦਾ ਭਾਵ ਹੈ ਅਸੀਂ ਇਮਾਨਦਾਰੀ ਨਾਲ ਕਰਦੇ ਆ। ਲੋਕਾਂ ਨੇ ਐਡਾ ਮਾਣ ਦਿੱਤਾ, ਸਾਡਾ ਇੱਕ ਰੁਪਈਆ ਲੱਗਦਾ ਹੀ ਨਹੀਂ ਲੱਗਦੇ, ਜੇ ਪੈਸੇ ਲੱਗਣ ਫੇਰ ਹੀ ਅਸੀਂ ਕੋਈ ਇਹੋ ਜਿਹੀ ਗੱਲ ਕਰੀਏ ਨਾ। ਇਸ ਕਰਕੇ ਬੜਾ ਲੋਕਾਂ ਨੂੰ ਵੱਡਾ ਮਾਣ ਮਿਲਿਆ ਹੋਇਆ।
ਬਹੁਤ ਬਹੁਤ ਧੰਨਵਾਦ।
ਪਰਮਾਤਮਾ ਹੀ ਬਣਾਈ ਰੱਖੇ।